ਭਾਰਤ ਰੁੱਤਾਂ, ਬਹਾਰਾਂ, ਮੇਲਿਆਂ ਤੇ ਤਿਉਹਾਰਾਂ ਦਾ ਦੇਸ਼ ਹੈ। ਇੱਥੇ ਆਏ ਦਿਨ ਕੋਈ ਨਾ ਕੋਈ ਤਿਉਹਾਰ ਮਨਾਇਆ ਜਾਂਦਾ ਹੈ, ਜਿਸ ਦਾ ਸੰਬੰਧ ਸਾਰੇ ਇਤਿਹਾਸ ਜਾਂ ਸੱਭਿਆਚਾਰ ਨਾਲ ਜ਼ਰੂਰ ਹੁੰਦਾ ਹੈ। ਦੂਜੇ ਅਰਥਾਂ ਵਿੱਚ ਇਹ ਤਿਉਹਾਰ ਸਾਡੇ ਸੱਭਿਆਚਾਰ ਦਾ ਖਜ਼ਾਨਾ ਹਨ, ਜਿਨ੍ਹਾਂ ਨੂੰ ਸਾਰੇ ਭਾਰਤ ਵਾਸੀ ਆਪਣੇ ਸਾਰੇ ਭੇਦ ਭਾਵ ਨੂੰ ਭੁਲਾ ਕੇ ਬੜੇ ਚਾਵਾਂ ਤੇ ਸੱਧਰਾਂ ਨਾਲ ਮਨਾਉਂਦੇ ਹਨ। ਅੱਜ ਮੈਂ ਤੁਹਾਨੂੰ Rakhri ਦੇ ਤਿਉਹਾਰ ਬਾਰੇ ਦੱਸਣ ਜਾ ਰਹੀ ਹਾਂ। ਇਹ ਤਿਉਹਾਰ ਭੈਣ ਤੇ ਭਰਾ ਦੇ ਪਵਿੱਤਰ ਪਿਆਰ ਦਾ ਸੂਚਕ ਹੈ। ਇਸ ਨੂੰ ਭਾਦੋਂ ਦੀ ਪੁੰਨਿਆ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਭੈਣਾਂ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੰਗ ਬਰੰਗੀਆਂ ਰੱਖੜੀਆਂ ਬੰਨ੍ਹਦੀਆਂ ਹਨ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੰਦੀਆਂ ਹਨ। ਪੰਜਾਬੀ ਭੈਣ ਜਦੋਂ ਥਾਲ ਪਾਉਂਦੀ ਹੈ ਤਾਂ ਉਸ ਵਿੱਚ ਵੀ ਆਪਣੇ ਵੀਰ ਦੇ ਗੁਣ ਗਾਉਂਦੀ ਹੈ ਤੇ ਕਿੱਕਲੀਆਂ ਵਿੱਚ ਉਸਨੂੰ ਅਸੀਸਾਂ ਦਿੰਦੀ ਹੈ। ਜਿਸ ਵੀਰ ਲਈ ਭੈਣ ਦੇ ਸੁਪਨਿਆਂ ਵਿੱਚ ਸੱਧਰਾਂ ਸਾਹ ਲੈਂਦੀਆਂ ਹਨ, ਉਹ ਵੀਰ ਜੰਗ ਜਿੱਤਦਾ ਹੈ, ਮੁਕੱਦਮੇ ਵਿੱਚ ਨਹੀਂ ਹਾਰਦਾ, ਉਸ ਦੀ ਘੋੜੀ ਦੀਆਂ ਧੁੰਮਾਂ ਪਈਆਂ ਹਨ, ਉਹ ਉੱਚੀਆਂ ਮਾੜੀਆਂ ਵਾਲਾ ਹੈ, ਉਹ ਸਰਕਾਰੇ ਤੇ ਦਰਬਾਰੇ ਕੁਰਸੀ ਪ੍ਰਾਪਤ ਕਰਨ ਵਾਲਾ ਹੁੰਦਾ ਹੈ। ਉਸ ਦਾ ਵਿਆਹ ਹੋਣ ਤੇ ਭੈਣ ਗਾਉਂਦੀ, ਜੇ ਤੂੰ ਲਿਆਂਦੀ ਡੋਲੀ ਵੇ, ਤੇਰੀ ਡੋਲੀ ਤੋਂ ਭੈਣ ਘੋਲੀ ਵੇ। ਭਰਾ ਨੂੰ ਭੈਣ ਵੀਰ ਕਰਕੇ ਸੱਦਦੀ ਹੈ। ਵੀਰ ਅਰਥਾਤ ਬਹਾਦਰ। ਤੇਰੀ ਫੌਜ ਨੂੰ ਕਰਾਂ ਵੀਰ ਰੋਟੀ, ਸੱਸ ਭਾਵੇਂ ਦੇਵੇ ਗਾਲੀਆਂ। ਰਵਾਇਤ ਅਨੁਸਾਰ ਭੈਣ Rakhri ਦੀ ਪੂਰੀ ਥਾਲੀ ਸਜਾਉਂਦੀ ਏ ਤੇ Rakhri ਬੰਨ੍ਹ ਕੇ ਉਸ ਦਾ ਮੂੰਹ ਮਿੱਠਾ ਕਰਾਉਂਦੀ ਏ ਤੇ ਭਰਾ ਸਾਰੀ ਉਮਰ ਲਈ ਉਸ ਦੀ ਰੱਖਿਆ ਕਰਨ ਦਾ ਵਚਨ ਦਿੰਦਾ ਹੈ ਤੇ ਨਾਲ ਹੀ ਆਪਣੀ ਸਮਰੱਥਾ ਅਨੁਸਾਰ ਆਪਣੀ ਭੈਣ ਨੂੰ ਦਕਸ਼ਿਣਾ ਦੇ ਰੂਪ ਵਿੱਚ ਗਹਿਣੇ, ਕੱਪੜੇ ਜਾਂ ਪੈਸੇ ਦਿੰਦਾ ਹੈ। ਉਸ ਦਿਨ ਛੋਟੇ-ਛੋਟੇ ਮੁੰਡੇ ਕੁੜੀਆਂ ਸਭ ਨਵੇਂ-ਨਵੇਂ ਕੱਪੜੇ ਪਾ ਕੇ ਬੜੇ ਖੁਸ਼ ਹੁੰਦੇ ਤੇ ਬੜੇ ਸੋਹਣੇ ਲੱਗਦੇ ਹਨ। ਵੇਖਿਆ ਜਾਏ ਤਾਂ ਇਹ ਤਿਉਹਾਰ ਕਦੋਂ ਤੇ ਕਿੱਥੋਂ ਸ਼ੁਰੂ ਹੋਇਆ? ਪ੍ਰਾਚੀਨ ਲੋਕ ਕਥਾਵਾਂ ਅਨੁਸਾਰ ਇਹ ਕਿਹਾ ਜਾਂਦਾ ਹੈ ਕਿ ਇੱਕ ਵਾਰੀ ਦੇਵਤਿਆਂ ਤੇ ਰਾਖਸ਼ਾਂ ਦੀ ਜੰਮ ਕੇ ਲੜਾਈ ਹੋਈ, ਜਿਸ ਵਿੱਚ ਕਿ ਰਾਖਸ਼ਾਂ ਦਾ ਪਲੜਾ ਭਾਰੀ ਸੀ।
ਇਹ ਵੇਖ ਕੇ ਦੇਵਤਿਆਂ ਦੀਆਂ ਭੈਣਾਂ ਨੇ ਆਪਣੇ ਭਰਾਵਾਂ ਦੇ ਗੁੱਟਾਂ ਤੇ Rakhri ਬੰਨ੍ਹੀ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ, ਜਿਸ ਕਰਕੇ ਦੇਵਤਿਆਂ ਦੀ ਜਿੱਤ ਹੋਈ। ਸਮੇਂ ਦੇ ਬਦਲਣ ਨਾਲ ਇਹਨਾਂ ਤਿਉਹਾਰਾਂ ਦੀਆਂ ਰਵਾਇਤਾਂ ਵੀ ਬਦਲ ਜਾਂਦੀਆਂ ਹਨ। ਮੱਧਕਾਲ ਵਿੱਚ ਔਰਤਾਂ ਤੇ ਬੜੇ ਜ਼ੁਲਮ ਹੋਣ ਲੱਗੇ ਤੇ ਉਹ ਆਪਣੀ ਇੱਜ਼ਤ ਬਚਾਉਣ ਲਈ Rakhri ਬੰਨ੍ਹ ਕੇ ਧਰਮ ਦਾ ਭਰਾ ਬਣਾ ਲਿਆ ਕਰਦੀਆਂ ਸਨ ਤੇ ਉਹ ਭਰਾ ਉਸ ਦੀ ਇੱਜ਼ਤ ਕਰਦਾ ਤੇ ਹਰ ਮੁਸ਼ਕਿਲ ਵਿੱਚ ਉਸ ਦੀ ਸਹਾਇਤਾ ਕਰਦਾ। ਇਸ ਤਿਉਹਾਰ ਦਾ ਸੰਬੰਧ ਕਿਸੇ ਵਿਸ਼ੇਸ਼ ਜਾਤੀ ਜਾਂ ਧਰਮ ਨਾਲ ਨਹੀਂ ਹੈ। ਇਹ ਵੀ ਕਿਹਾ ਗਿਆ ਹੈ ਕਿ ਚਿੱਤੌੜ ਦੇ ਰਾਜਾ ਦੀ ਮੌਤ ਤੋਂ ਬਾਅਦ ਉਸ ਦੀ ਪਤਨੀ ਕਰਮਵਤੀ ਨੂੰ ਉਸ ਸਮੇਂ ਦਾ ਸ਼ਾਸਕ ਬਹਾਦਰ ਸ਼ਾਹ ਉਸ ਤੇ ਬਹੁਤ ਜ਼ੁਲਮ ਕਰਨ ਲੱਗਾ, ਤਾਂ ਉਹ ਉਸ ਤੋਂ ਤੰਗ ਆ ਕੇ ਉਸਨੇ ਹੁਮਾਯੂੰ ਤੋਂ ਮਦਦ ਲੈਣ ਵਾਸਤੇ ਉਸ ਨੂੰ Rakhri ਭੇਜੀ ਤੇ ਹੁਮਾਯੂੰ ਨੇ ਉਹ Rakhri ਬੜੀ ਖੁਸ਼ੀ-ਖੁਸ਼ੀ ਸਵੀਕਾਰ ਕੀਤੀ ਤੇ ਕਰਮਵਤੀ ਨੂੰ ਭੈਣ ਮੰਨ ਲਿਆ। ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵੀ ਇਸ ਦਿਨ ਬਾਬੇ ਬਕਾਲੇ ਵਿੱਚ ਪ੍ਰਗਟ ਹੋਏ ਸਨ। ਇਸ ਦਿਨ ਲੋਕ ਦੂਰੋਂ ਤੇ ਨੇੜਿਓਂ ਬੜੀ ਧੂਮ-ਧਾਮ ਨਾਲ ਪਹੁੰਚਦੇ ਹਨ ਤੇ ਇਸ ਦਿਨ ਨੂੰ ਰੱਖੜ ਪੁੰਨਿਆ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਸਮੁੱਚੇ ਰੂਪ ਵਿੱਚ ਇਹ ਤਿਉਹਾਰ ਭੈਣ ਤੇ ਭਰਾ ਦੇ ਪਵਿੱਤਰ ਪ੍ਰੇਮ ਦਾ ਪ੍ਰਤੀਕ ਹੈ ਤੇ ਸਾਨੂੰ ਇਹ ਤਿਉਹਾਰ ਬੜੀ ਖੁਸ਼ੀ ਤੇ ਚਾਵਾਂ ਨਾਲ ਮਨਾਉਣਾ ਚਾਹੀਦਾ ਹੈ। ਬੰਨ੍ਹ ਵੀਰਾ Rakhri ਜਵਾਨੀਆਂ ਤੂੰ ਮਾਣ ਵੇ, ਤੇਰੇ ਨਾਲ ਵੀਰਾ ਵਸੇ ਸਾਡਾ ਏ ਜਹਾਨ ਵੇ। Rakhri ਨਿਸ਼ਾਨੀ ਹੁੰਦੀ ਭੈਣ ਵੀਰ ਦੇ ਪਿਆਰ ਦੀ, ਭੈਣਾਂ ਨੂੰ ਉਡੀਕ ਹੁੰਦੀ ਇਸ ਦੇ ਤਿਉਹਾਰ ਦੀ। ਜੱਗ 'ਚ ਨਾ ਕੋਈ ਇਹਦੇ ਰਿਸ਼ਤਾ ਸਮਾਨ ਵੇ, ਬੰਨ੍ਹ ਵੀਰਾ Rakhri ਜਵਾਨੀਆਂ ਤੂੰ ਮਾਣ ਵੇ। ਪਿਆ ਪਾਣੀ ਵਿੱਚ ਵਿੱਚ ਫੁੱਲ ਤਰਦਾ, ਇੱਕ ਵੇਰ ਦੇਈਂ ਵੇ ਰੱਬਾ, ਬੰਨ੍ਹਾਂ Rakhri ਮੈਂ ਚਿੱਤ ਕਰਦਾ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।